ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ Chandal noohan ਦੇ ਇਸ ਐਪੀਸੋਡ ਵਿੱਚ ਕੀ ਹੋਇਆ ਹੈ, ਉਹਦੇ ਬਾਰੇ ਜੋ ਇਨਫੋਰਮੇਸ਼ਨ ਦੇਣ ਲੱਗੇ ਹਾਂ, ਉਹ ਇਨਫੋਰਮੇਸ਼ਨ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦੀ। ਇਸ ਲਈ ਵੀਡੀਓ ਨੂੰ ਪੂਰਾ ਦੇਖਿਓ ਤੇ ਸਕਿਪ ਬਿਲਕੁਲ ਨਾ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਮੈਂ ਤੁਹਾਨੂੰ ਅੱਜ ਇਸ ਵੀਡੀਓ 'ਚ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਅੱਜ ਵਿੱਕੀ ਨੇ ਬਾਪੂ ਜੀ ਨੂੰ ਕਿਹੜੀ ਗੱਲ ਕਹੀ ਕਿ ਬਾਪੂ ਜੀ ਦਾ ਦਿਲ ਡਰ ਗਿਆ। ਵਿੱਕੀ ਨੇ ਕਿਸ ਨੂੰ ਧਮਕੀ ਦਿੱਤੀ? ਵਿੱਕੀ ਨੇ ਇਹੋ ਜਿਹੀ ਕਿਹੜੀ ਗੱਲ ਕਹਿ ਦਿੱਤੀ ਜਿਹਦੇ ਨਾਲ ਬਾਪੂ ਜੀ ਦਾ ਦਿਲ ਬਿਲਕੁਲ ਹੀ ਕਮਜ਼ੋਰ, ਡਰ ਕੇ ਬੇਹਾਲ ਹੋ ਗਿਆ? ਵਿੱਕੀ ਨੇ ਅੱਜ ਇਹੋ ਜਿਹੀਆਂ ਗੱਲਾਂ ਕਿਉਂ ਕਰ ਦਿੱਤੀਆਂ? ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਜਦੋਂ ਬਾਪੂ ਜੀ ਨੇ ਬੇਬੇ ਨੂੰ ਦੇਖਿਆ ਕਿ ਉਹਨਾਂ ਨੂੰ ਹੋਸ਼ ਨਹੀਂ ਆ ਰਹੀ ਤੇ ਉਹਨਾਂ ਦੇ ਨਿਸ਼ਾਨ ਵੀ ਪਏ ਹੋਏ ਹਨ, ਤਾਂ ਵਿੱਕੀ ਤੇ ਪ੍ਰੀਤ ਬਾਪੂ ਜੀ ਨਾਲ ਹੀ ਲੜ ਪਏ ਤੇ ਉਹਨਾਂ ਨੂੰ ਕਹਿਣ ਲੱਗੇ ਕਿ ਤੁਸੀਂ ਤਾਂ ਸਾਡਾ ਕੀਤਾ ਕਰਾਇਆ ਖੂਹ ਵਿੱਚ ਪਾ ਰਹੇ ਹੋ। ਤੁਸੀਂ ਜਿਨ੍ਹਾਂ ਪਿੱਛੇ ਲੱਗੇ ਹੋ, ਉਹਨਾਂ ਨੇ ਹੀ ਸਾਡੀਆਂ ਬੇੜੀਆਂ ਵਿੱਚ ਵੱਟੇ ਪਾਏ ਨੇ। ਅਸੀਂ ਜੋ ਮਰਜ਼ੀ ਕਰ ਲਈਏ, ਤੁਹਾਨੂੰ ਸਾਰਾ ਕੁਝ ਗਲਤ ਹੀ ਲੱਗਦਾ ਹੈ ਤੇ ਅਸੀਂ ਚਾਹੇ ਬੇਬੇ ਨੂੰ ਹੱਥੀਂ ਛਾਵਾਂ ਕਰਦੇ ਹੋਈਏ, ਤੁਹਾਨੂੰ ਤਾਂ ਇੰਝ ਹੀ ਲੱਗਣਾ ਹੈ ਜਿਵੇਂ ਅਸੀਂ ਉਹਨਾਂ ਦਾ ਹਮੇਸ਼ਾ ਹੀ ਬੁਰਾ ਚਾਹੁੰਦੇ ਹਾਂ। ਤੇ ਵਿੱਕੀ ਨੇ ਅੱਜ ਥੱਕ ਹਾਰ ਕੇ ਗੁੱਸੇ ਵਿੱਚ ਬਾਪੂ ਨੂੰ ਕਹਿ ਦਿੱਤਾ ਕਿ ਜੇਕਰ ਸੋਨੂੰ ਸਾਡੇ ਘਰ ਵੜ ਗਿਆ ਜਾਂ ਉਸਨੇ ਸਾਡੇ ਘਰ ਦਾ ਦਰਵਾਜ਼ਾ ਤੱਕ ਖੜਕਾ ਦਿੱਤਾ ਤੇ ਮੈਂ ਗੰਡਾਸਾ ਤੇਜ਼ ਕਰਕੇ ਰੱਖਿਆ ਤੇ ਉਹਦੀਆਂ ਲੱਤਾਂ ਵੱਢ ਦੇਵਾਂਗਾ, ਮੈਂ ਉਸਨੂੰ ਜਾਨੋਂ ਮਾਰ ਦੇਵਾਂਗਾ। ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਚਾਹੇ ਬਾਅਦ ਵਿੱਚ ਮੈਨੂੰ ਜੇਲ੍ਹ ਹੀ ਨਾ ਕਿਉਂ ਜਾਣਾ ਪੈ ਜੇ। ਬਾਪੂ ਜੀ ਇਹ ਗੱਲ ਸੁਣ ਕੇ ਡਰ ਗਏ ਤੇ ਅਚਾਨਕ ਆਪਣੇ ਘਰ ਚਲੇ ਗਏ। ਅੱਗੇ ਜਦੋਂ ਉਹਨਾਂ ਨੂੰ ਕੰਵਲ ਮਿਲਦਾ ਹੈ ਤੇ ਉਹਨਾਂ ਨੂੰ ਪੁੱਛਣ ਲੱਗ ਜਾਂਦਾ ਹੈ ਕਿ ਬਾਪੂ ਜੀ, ਤੁਹਾਨੂੰ ਕੀ ਹੋਇਆ ਹੈ? ਤੇ ਬਾਪੂ ਜੀ ਘਬਰਾਉਂਦੇ ਹੋਏ ਕਹਿੰਦੇ ਨੇ ਕਿ ਮੈਨੂੰ ਕੁਝ ਨਹੀਂ ਹੋਇਆ, ਤੂੰ ਜਾ ਤੇ ਆਪਣੀ ਮਾਂ ਦੀ ਖਬਰ ਲੈ ਕੇ ਆ। ਕੰਵਲ ਸੰਦੀਪ ਨੂੰ ਕਹਿੰਦਾ ਹੈ ਕਿ ਚੱਲ ਚੱਲੀਏ, ਅਸੀਂ ਬੇਬੇ ਦੀ ਖਬਰ ਲੈ ਕੇ ਆਉਂਦੇ ਹਾਂ। ਤਾਂ ਸੰਦੀਪ ਕਹਿੰਦੀ ਹੈ ਕਿ ਬੇਬੇ ਕਿਤੇ ਨਹੀਂ ਮਰ ਚੱਲੀ ਜਿਹੜਾ ਅਸੀਂ ਉਹਦੀ ਖਬਰ ਲੈਣ ਹੁਣੀ ਚਲੇ ਜਾਈਏ, ਪਹਿਲਾਂ ਅਸੀਂ ਆਪਣੇ ਘਰ ਦਾ ਕੰਮ ਨਿਬੇੜਾਂਗੇ, ਫਿਰ ਜਾਵਾਂਗੇ। ਤਾਂ ਬਾਪੂ ਜੀ ਸੋਨੂੰ ਨੂੰ ਮਿਲਣ ਜਾਂਦੇ ਹਨ ਤੇ ਸੋਨੂੰ ਉਹਨਾਂ ਨੂੰ ਪੁੱਛਦਾ ਹੈ ਕਿ ਕੀ ਗੱਲ ਹੋਈ ਹੈ? ਤਾਂ ਬਾਪੂ ਜੀ ਕਹਿੰਦੇ ਨੇ ਕਿ ਅੱਜ ਮੈਂ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ ਕਿ ਮੇਰੀ ਔਲਾਦ ਮਰਨ ਮਰਾਨ ਤੱਕ ਪਹੁੰਚ ਗਈ ਹੈ। ਮੇਰੀ ਔਲਾਦ ਦਾ ਦਿਮਾਗ ਇੰਨਾ ਖਰਾਬ ਹੋ ਚੁੱਕਾ ਹੈ ਜਿਸ ਨੂੰ ਪੈਸੇ ਦੇ ਅੱਗੇ ਕੁਝ ਨਹੀਂ ਦਿਖ ਰਿਹਾ। ਤੇ ਸੰਦੀਪ ਤੇ ਪ੍ਰੀਤ ਵੀ ਇਹੀ ਗੱਲਾਂ ਕਰਦੇ ਨੇ ਕਿ ਅਸੀਂ ਕਿਵੇਂ ਸੋਨੂ ਤੋਂ ਤੇ ਬਾਪੂ ਤੋਂ ਆਪਣਾ ਪਿੱਛਾ ਛੁਡਾਈਏ? ਬਾਪੂ ਨਾਲ ਅਸੀਂ ਇਹੋ ਜਿਹਾ ਕੀ ਕਰੀਏ ਕਿ ਬਾਪੂ ਸੋਨੂ ਦੇ ਘਰ ਜਾ ਨਾ ਸਕੇ, ਨਾ ਉਸ ਨਾਲ ਗੱਲਬਾਤ ਕਰ ਸਕੇ? ਪਰ ਸੋਨੂ ਨੇ ਬਾਪੂ ਨੂੰ ਸਕੀਮ ਦਿੱਤੀ ਕਿ ਤੁਸੀਂ ਦੁਬਾਰਾ ਤੋਂ ਭੂਆ ਨੂੰ ਆਪਣੇ ਘਰ ਬੁਲਾਓ, ਤਾਂ ਜੋ ਕਿ ਇਹਨਾਂ ਦੇ ਨੱਥ ਪਾਈ ਜਾ ਸਕੇ। ਇਹਨਾਂ ਨੇ ਬਹੁਤ ਆਤੰਕ ਮਚਾ ਰੱਖਿਆ ਹੈ, ਇਹ ਬਹੁਤ ਹੀ ਜ਼ਿਆਦਾ ਚੰਡਾਲ ਬਣ ਚੁੱਕੇ ਹਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਭੂਆ ਜੀ ਹੁਣ ਆਉਣਗੇ ਤੇ ਅਗਲੀ ਕਾਰਵਾਈ ਉਹੀ ਕਰਨਗੇ। ਅਗਲੇ ਪਾਰਟ ਵਿੱਚ ਦੇਖਦੇ ਹਾਂ ਕਿ ਕੀ ਬਣਦਾ ਹੈ। ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।